ਮਿੱਤਰੋ, ਇਸ ਵੀਡੀਓ ਦੇ ਵਿੱਚ ਆਪਾਂ ਅੱਜ ਗੱਲਬਾਤ ਕਰਾਂਗੇ ਨੱਥੋਕੇ ਪਿੰਡ ਵਾਲੇ ਨੁਕਰੇ ਘੋੜੇ ਸੁਖਮਨ ਬਾਰੇ, ਜਿਹੜਾ ਕਿ ਸਮੁੰਦਰ ਘੋੜੇ ਦਾ ਬੱਚਾ ਗਾ ਤੇ ਜਿਹੜੀ ਇਹਦੀ ਮਾਂ ਸੀ ਉਹ ਬਾਈ ਵਰਗਿਆਂ ਦੇ ਘਰੇ ਹੀ ਹੁੰਦੀ ਸੀ। ਨੁਕਰੀ ਘੋੜੀ ਬਹੁਤ ਜ਼ਿਆਦਾ ਚੰਗੀ, ਬਾਹਠ ਇੰਚ ਹਾਈਟ ਦੀ। ਸੋ ਬਲੱਡ ਲਾਈਨ ਇਹਦੀ ਬਹੁਤ ਜ਼ਿਆਦਾ ਚੰਗੀ ਹੈ, ਇੱਕ ਤਾਂ ਮਾਂ ਪਿਓ ਵਾਲੇ ਪਾਸਿਓਂ। ਬਾਕੀ ਹਾਲੇ ਇਹਦੀ ਉਮਰ ਆ ਜਿਹੜੀ ਚਾਰ ਸਾਲ ਹੋਈ ਆ ਤੇ ਕੱਦ ਬਾਈ ਵਰਗੇ ਦੱਸਦੇ ਆ ਵੀ ਅਠਾਹਠ ਇੰਚ ਕਰ ਗਿਆ। ਤੇ ਤੁਸੀਂ ਨਿਗਾਹ ਮਾਰੋ ਯਾਰ, ਤੇ ਉਮਰ ਦੇ ਹਿਸਾਬ ਨਾਲ ਤਾਂ ਹਾਲੇ ਆਪਾਂ ਇਹਨੂੰ ਬਛੇਰਾ ਹੀ ਕਹਿ ਸਕਦੇ ਹਾਂ। ਰਿਜ਼ਲਟ ਇਹਦੇ ਬਹੁਤ ਚੰਗੇ ਆ ਗਏ ਆ। ਤੇ ਇੱਕ ਜਿਹੜੀ ਸਭ ਤੋਂ ਵੱਡੀ ਤੇ ਖਾਸ ਗੱਲ ਆ, ਬੰਦਿਆਂ ਨੇ ਜਿੱਦੇ ਇਹ ਦੋ ਦੰਦ ਹੋਇਆ ਸਟੱਡ ਸਰਵਿਸ ਵਾਸਤੇ ਛੱਡਣਾ ਸ਼ੁਰੂ ਕੀਤਾ ਤਕਰੀਬਨ ਡੇਢ ਪੌਣੇ ਦੋ ਸਾਲ ਪਹਿਲਾਂ, ਤੇ ਉਦੋਂ ਜਿੰਨੀ ਇਹਦੀ ਫੀਸ ਰੱਖੀ ਸੀ, ਸਟਾਰਟਿੰਗ ਫੀਸ ਪੰਦਰਾਂ ਹਜ਼ਾਰ ਰੁਪਈਆ ਰੱਖੀ ਸੀ, ਬੜੀ ਨਾਰਮਲ ਫੀਸ। ਤੇ ਅੱਜ ਜਦੋਂ ਰਿਜ਼ਲਟ ਆ ਗਿਆ, ਚੰਗੇ ਬੱਚੇ ਵੀ ਆ ਗਏ ਇਹਦੇ, ਤਾਂ ਵੀ ਬਾਈ ਵਰਗਿਆਂ ਨੇ ਫੀਸ ਨਹੀਂ ਵਧਾਈ, ਉਨੀ ਹੀ ਫੀਸ ਰੱਖੀ ਆ ਪੰਦਰਾਂ ਹਜ਼ਾਰ ਰੁਪਈਆ। ਸੋ ਬਹੁਤ ਚੰਗੇ ਬੱਚੇ ਆਏ ਆ ਇਹਦੇ, ਅੱਗੇ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਤੇ ਨਿਗਾਹ ਮਾਰੋ ਯਾਰ, ਤੁਹਾਨੂੰ ਘੋੜਾ ਕਿਵੇਂ ਲੱਗਿਆ, ਕੱਦ ਕਾਠੀ ਇਹਦੀ ਬਣਤਰ, ਇਹਦੇ ਵਿੱਚ ਸੁਹੱਪਣ ਵੀ ਬਹੁਤ ਜ਼ਿਆਦਾ ਆ, ਬਾਕੀ ਸਾਫ਼ ਬਹੁਤ ਆ ਘੋੜਾ, ਅਗਰੈਸ਼ਨ ਬੜਾ ਗਾ। ਮੈਂ ਕਹਿਣਾ ਯਾਰ ਦਾਤੇ ਨੇ ਕੋਈ ਇਹਦੇ ਵਿੱਚ ਘਾਟ ਛੱਡੀ ਹੋਈ ਨਹੀਂ, ਕੱਦ ਕਾਠ ਵਾਲੇ ਪਾਸਿਓਂ, ਬਾਡੀ ਵਾਲੇ ਪਾਸਿਓਂ। ਤੇ ਇੱਕ ਗੱਲ ਹੋਰ ਜਿਹੜੀ ਬਾਈ ਵਰਗਿਆਂ ਦੀ ਸਿਫਤ ਕਰਨੀ ਬਣਦੀ ਆ, ਬਾਈ ਮਨਦੀਪ ਦੀ ਤੇ ਬਾਈ ਸੁਖਦੀਪ ਦੀ, ਦੋਨੇ ਭਰਾਵਾਂ ਦੀ। ਤੇ ਬਾਈ ਵਰਗੇ ਕਹਿੰਦੇ ਵੀ ਜਿੰਨਾ ਟਾਈਮ ਤੁਹਾਡੀ ਘੋੜੀ ਗੱਭਣ ਚੈੱਕ ਪਾਸ ਨਹੀਂ ਹੁੰਦੀ, ਬੇਝਿਜਕ ਹੋ ਕੇ ਤੁਸੀਂ ਪੰਦਰਾਂ ਹਜ਼ਾਰ ਰੁਪਈਆ ਇੱਕ ਵਾਰੀ ਫੀਸ ਭਰ ਕੇ, ਤੇ ਕਦੇ ਐ ਨਾ ਸੋਚਿਓ ਵੀ ਯਾਰ ਬੰਦੇ ਪਤਾ ਨਹੀਂ ਦੁਬਾਰੇ ਘੋੜਾ ਤੀਜੀ ਚੌਥੀ ਵਾਰ ਛੱਡਣਗੇ ਜਾਂ ਨਾ। ਜਿੰਨਾ ਚਿਰ ਘੋੜੀ ਗੱਭਣ ਨਹੀਂ ਹੁੰਦੀ, ਜਦੋਂ ਮਰਜ਼ੀ ਲਿਆਓ, ਦਿਨ ਰਾਤ ਇਹਨਾਂ ਦੇ ਦਰਵਾਜ਼ੇ ਖੁੱਲ੍ਹੇ ਆ, ਤੁਹਾਨੂੰ ਫੋਨ ਕਰਨ ਦੀ ਲੋੜ ਵੀ ਨਹੀਂ। ਸੋ ਬਹੁਤ ਵੱਡੀ ਗੱਲਬਾਤ ਹੁੰਦੀ ਆ ਇਹ। ਆ ਬੱਚੇ ਤੁਸੀਂ ਦੇਖ ਲਓ, ਇਹਦੇ ਰਿਜ਼ਲਟ ਚੈੱਕ ਕਰ ਲਓ ਮਿੱਤਰੋ, ਚੰਬੀਆਂ ਘੋੜੀਆਂ ਤੇ, ਗਾਡੀਆਂ ਘੋੜੀਆਂ ਤੇ, ਨੀਲੀਆਂ ਘੋੜੀਆਂ ਤੇ ਤੇ ਕਾਲੀਆਂ ਘੋੜੀਆਂ ਤੇ, ਜਿਹੜੀਆਂ ਥੋੜ੍ਹੇ ਜਿਹੇ ਮਾਰਵਾੜੀ ਟੱਚ ਦੇ ਵਿੱਚ ਵੀ ਪੈਂਦੀਆਂ ਹੁੰਦੀਆਂ ਨੇ। ਬਹੁਤ ਚੰਗੇ ਸਾਫ਼ ਸੁਥਰੇ ਸ਼ੌਕੀਨ, ਚੰਗਾ ਕੱਦ ਕਾਠ ਕਰਨ ਵਾਲੇ ਬੱਚੇ ਦਿੱਤੇ ਆ ਮਿੱਤਰੋ ਇਹਨੇ, ਤੇ ਬੰਦੇ ਬੜੇ ਲੱਠੇ ਆ। ਸੋ ਨੰਬਰ ਨੋਟ ਕਰ ਲਓ ਬਾਈ ਮਨਦੀਪ ਦਾ, ਜਿਹਨੂੰ ਮੀਤ ਦੇ ਨਾਂ ਨਾਲ ਵੀ ਜਾਣਦੇ ਆ, ਅਠਾਨਵੇਂ ਪੰਜ ਬਵੰਜਾ ਪੈਂਤੀ ਛੇ ਪਚਾਸੀ, ਇਸ ਨੰਬਰ 'ਤੇ ਕਾਲ ਕਰ ਲਿਓ। ਤੇ ਐਡਰੈਸ ਕਰ ਲਓ ਨੋਟ, ਮੋਗੇ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ ਇਹ ਨੱਥੋਕੇ। ਜਦੋਂ ਆਪਾਂ ਬਾਘੇ ਪੁਰਾਣੇ ਤੋਂ ਨਿਹਾਲ ਸਿੰਘ ਵਾਲੇ ਨੂੰ ਆਉਣੇ ਆ ਤਾਂ ਬਾਘੇ ਪੁਰਾਣੇ ਤੋਂ ਤਕਰੀਬਨ ਪੰਜ ਕਿਲੋਮੀਟਰ ਦੂਰ ਮੇਨ ਹਾਈਵੇ ਦੇ ਉੱਤੇ ਹੀ ਪਿੰਡ ਪੈਂਦਾ ਗਾ। ਤੇ ਬਾਈ ਵਰਗਿਆਂ ਨੂੰ ਸਟੱਡ ਸਰਵਿਸ ਵਾਸਤੇ ਤੁਸੀਂ ਸੇਵਾ ਦਾ ਮੌਕਾ ਜ਼ਰੂਰ ਦਿਓ। ਬੱਚੇ ਵੀ ਤੁਸੀਂ ਬਾਈ ਵਰਗਿਆਂ ਤੋਂ ਅਲੱਗ ਤੌਰ ਤੇ ਫੋਟੋਆਂ ਮੰਗਵਾ ਕੇ ਦੇਖ ਸਕਦੇ ਹੋ। ਘੋੜਾ ਚੰਗਾ ਬਹੁਤ ਆ, ਸਾਫ ਸੁਥਰਾ ਸ਼ੌਕੀਨ ਘੋੜਾ ਮਿੱਤਰੋ, ਆ ਤੁਸੀਂ ਖੜਾ ਦੇਖ ਸਕਦੇ ਹੋ। ਬਾਕੀ ਸਮੁੰਦਰ ਵਾਲੀ ਲਾਈਨ ਵੈਸੇ ਵੀ ਮੰਨੀ ਪਰਮੰਨੀ ਆ ਰਿਜ਼ਲਟਾਂ ਦੇ ਵਿੱਚ। ਜਿੰਨੇ ਵੀ ਇਹਦੇ ਅੱਗੇ ਬੱਚੇ ਸਾਹਣ ਘੋੜੇ ਬਣੇ ਆ, ਉਹ ਵੀ ਜਮਾਂ ਸਿਰਾ ਕਰਾਉਂਦੇ ਤੁਰੇ ਆਉਂਦੇ ਆ, ਤੇ ਉਹਨਾਂ ਦੇ ਵਿੱਚੋਂ ਹੀ ਇੱਕ ਆ ਇਹ ਸੁਖਮਨ ਘੋੜਾ ਪਿੰਡ ਨੱਥੋਕੇ ਵਾਲਾ। ਸੋ ਨੰਬਰ ਕਰ ਲਓ ਬਾਈ ਵਰਗਿਆਂ ਦਾ ਨੋਟ ਤੇ ਸੇਵਾ ਦਾ ਮੌਕਾ ਜ਼ਰੂਰ ਦਿਓ। ਘੋੜਾ ਤੁਸੀਂ ਬੈੱਡ ਬਾਡੀ ਦੇ ਤੌਰ ਤੇ ਚੈੱਕ ਕਰਕੇ ਦੇਖੋ, ਚੰਗਾ ਬਹੁਤ ਆ। ਪਿੱਠ ਪੁੜਾ, ਲੈਂਥ, ਮੂਹਰੋਂ ਹਿੱਕ ਹੁੱਕ ਬਹੁਤ ਜ਼ਿਆਦਾ ਚੌੜੀ ਆ ਤੇ ਬੰਦਿਆਂ ਨੇ ਬੜੀ ਰੀਝ ਨਾਲ ਸਾਂਭਿਆ ਵਿਆ। ਇਹਦੀ ਛੋਟੇ ਹੁੰਦੇ ਦੀ ਮਾਂ ਜਿਹੜੀ ਪੂਰੀ ਹੋ ਗਈ ਸੀ, ਉਦੋਂ ਬਾਅਦ ਬਾਈ ਮਨਦੀਪ ਤੇ ਸੁਖਦੀਪ ਨੇ ਬੜਾ ਜ਼ੋਰ ਲਾਇਆ, ਰੀਝਾਂ ਤੇ ਸ਼ੌਂਕ ਦੇ ਨਾਲ ਪਾਲ ਕੇ ਐਡਾ ਘੋੜਾ ਤਿਆਰ ਕਰਕੇ ਖੜਾਤਾ ਮਿੱਤਰੋ। ਸੋ ਫੋਨ ਲਾ ਲਿਓ ਬਾਈ ਮਨਦੀਪ ਨੂੰ, ਘੋੜਾ ਚੰਗਾ ਬਹੁਤ ਆ ਤੇ ਲੰਘਦੇ ਟੱਪਦੇ ਦਰਸ਼ਨ ਜ਼ਰੂਰ ਕਰਕੇ ਆਇਓ ਘੋੜੇ ਦੇ, ਤੇ ਤੁਹਾਡੀ ਰੂਹ ਖੁਸ਼ ਹੋ ਜੂ ਯਾਰ ਦੇਖ ਕੇ। ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਹੋਰ ਵੀ ਇਹਦੇ ਬੱਚੇ ਮਾਰਕੀਟ ਦੇ ਵਿੱਚ ਦੇਖਣ ਨੂੰ ਮਿਲਣਗੇ। ਸਭ ਤੋਂ ਵੱਡੀ ਗੱਲ ਆ ਜਿਹੜੀ ਫੀਸ ਬੜੀ ਜਾਇਜ਼ ਰੱਖੀ ਆ ਬਾਈ ਵਰਗਿਆਂ ਨੇ, ਸਿਰਫ ਪੰਦਰਾਂ ਹਜ਼ਾਰ ਰੁਪਈਆ। ਕਾਲ ਕਰ ਲਿਓ ਬਾਈ ਵਰਗਿਆਂ ਨੂੰ।